ਦੇਖੋ ਜੀ ਆਪਣੇ ਕਤੂਰੇ ਰੂਬੀ ਦੇ ਅੱਖਾਂ ਖੁੱਲ ਚੁੱਕੀਆਂ ਨੇ ਇਹਨਾਂ ਦੀਆਂ। ਅੱਖਾਂ ਆਉਂਦੀਆਂ ਨਹੀਂ ਮਾਰ ਕੇ। ਇੱਧਰ ਕਰ, ਦੂਰ ਕਰਨਾ ਕਤੂਰੇ ਨੂੰ, ਇੱਧਰ ਕਰ ਮੂੰਹ, ਅੱਖਾਂ ਦਿਖਾ। ਦਿਖੇਗਾ? ਦੀਂਦੀਆਂ ਨਹੀਂ। ਅਰੇ ਅੱਖਾਂ ਖੁੱਲ ਗਈਆਂ ਥੋੜੀਆਂ ਥੋੜੀਆਂ। ਕੱਲ ਖੁੱਲ ਗਈਆਂ ਸੀ ਇਹਨਾਂ ਦੀਆਂ, ਤਿੰਨ ਦਿਨਾਂ 'ਚ ਖੁੱਲੀਆਂ ਨੇ। ਪਹਿਲਾਂ ਤਾਂ ਮਾੜੀਆਂ ਮਾੜੀਆਂ ਖੁੱਲੀਆਂ ਸੀ, ਇੱਕ ਦੀਆਂ ਨਹੀਂ ਖੁੱਲੀਆਂ ਹਨਾ। ਆ ਦੇਖੋ, ਆਹ ਹੈਗੀ ਕਤੂਰੀ ਆ ਇਹ।
ਇਹ ਖੁੱਲ ਰਹੀਆਂ।
ਇਹਦੇ ਇਹਦੀਆਂ ਵੀ ਖੁੱਲ ਗਈਆਂ। ਨਿੱਕੀਆਂ ਨਿੱਕੀਆਂ ਅੱਖਾਂ ਨੇ। ਇਹ ਇੱਕ ਇਹਦੀਆਂ ਖੁੱਲ ਗਈਆਂ, ਉਹ ਜਿਹੜਾ ਪਰੇ ਬੈਠਾ ਉਹ ਸੀ।
ਇਹਦੀਆਂ ਜ਼ਿਆਦਾ ਨਹੀਂ ਖੁੱਲੀਆਂ ਮੇਰੀਆਂ?
ਹਾਂ।
ਤਾਈਓ ਇਹ
ਇਹ ਹੁਸ਼ਿਆਰ ਵੱਧ ਹੈਗਾ, ਭੱਜਣ ਵੱਧ ਲੱਗ ਗਿਆ ਹੁਣ, ਵੱਧ ਭੱਜਿਆ ਕਰਨਗੇ ਉਹਦੇ ਮਗਰ। ਜਿਵੇਂ ਰੂਬੀ ਨਿਕਲ ਕੇ ਵਿੱਚ ਭੱਜ ਜਾਂਦੀ ਹੈ, ਹੁਣ ਬਾਹਰ ਮਗਰ ਉੱਡਿਆ ਕਰਨਗੇ।
ਕੁੱਤੀ ਤੇਜ਼ ਹੈ। ਹੈਨਾ?
ਦਿਸਣ ਲੱਗ ਗਿਆ ਹੁਣ ਇਹਨਾਂ ਨੂੰ। ਅੱਖਾਂ ਖੁੱਲ ਚੁੱਕੀਆਂ ਨੇ ਜੀ। ਵਾਲੇ ਸੋਹਣੇ ਲੱਗਦੇ ਨੇ ਅੱਖਾਂ ਖੁੱਲੀਆਂ ਤਾਂ ਵਾਲਾ ਮੋਹ ਹੋਣ ਲੱਗ ਗਿਆ ਉਦੋਂ ਹੀ ਜ਼ਿਆਦਾ ਵੀ ਇੱਕ ਦੂਜੇ ਦੇ ਵਿੱਚ ਵੜੀ ਜਾਂਦੇ ਨੇ।
ਦੇਖਿਓ।
ਇਹਨੂੰ ਥਿਆਉਂਦੇ ਨਹੀਂ ਹੋਏ ਨੇ ਵੀ ਨਾਲ ਜੇ ਲੱਗ ਕੇ ਬਹਿਣਾ। ਠੰਡ ਹੋਈ ਪਈ ਇਹਨਾਂ ਨੂੰ ਤਾਂ, ਇੰਨੀ ਕੁ ਠੰਡ ਹੀ ਬਹੁਤ ਹੈਗੀ।
ਮੈਂ ਚੱਕ ਕੇ ਧਰ ਦੇ।
ਆਪੇ ਬਾਊ ਜੀ ਬਾਹਰ ਡਾ ਦੇ। ਰੂਬੀ ਤੋਂ ਬਾਹਰ ਭੱਗ ਗਈ। ਉਹਦੀਆਂ ਨਹੀਂ ਖੁੱਲੀਆਂ ਜਿਹੜਾ ਵਿਚਾਲਿਆ ਹੈ ਨਾ, ਉਹ ਤਾਂ ਮਾੜਾ ਜਿਹਾ ਵੀ ਨਹੀਂ ਆਂਡਾ ਦਿਸਣ ਲੱਗਿਆ ਜਿਵੇਂ ਇਹਨਾਂ ਦਾ ਦਿਸਣ ਲੱਗਿਆ ਸੀ ਪਹਿਲਾਂ।
ਉਹ ਭੱਜ ਗਈ।
ਸੌਣਗੇ ਉਹਨਾਂ ਦੇ, ਠੰਡ ਹੈ ਵਿੱਚ, ਠੰਡ ਜੀ ਤੋਂ ਹੋ ਕੇ ਬਸ ਸੌ ਜਾਣਗੇ। ਆਦੇ ਦਿਸਣ ਲੱਗ ਗਿਆ, ਤਾਂ ਚੜਦੇ ਨੇ ਹੁਣ ਤਾਂ।
ਹਾਏ।
ਹੁਣ ਤਾਂ ਹੁਸ਼ਿਆਰ ਹੋ ਜਾਣਗੇ।
ਅੰਮੀ ਉਹਨਾਂ ਦੇ ਉਹਦੇ ਕੋਲ ਪਾ ਦੇ ਉਹਨਾਂ।
ਸੌਂ ਗਏ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਗੇ ਵੀਡੀਓ ਸ਼ੁਰੂ ਕਰਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਕੰਮ ਤਾਂ ਆਪਾਂ ਦਸ ਕੁ ਵਜੇ ਦੇ ਨਿਬੇੜ ਲਏ ਸੀਗੇ। ਬਸ ਆਪਣੇ ਨਾ ਰਾਤ ਦੀ ਲਾਈਟ ਨਹੀਂ ਸੀਗੀ, ਪਤਾ ਨਹੀਂ ਕੀ ਗੱਲ। ਕੱਲ ਵੀ ਸਾਰਾ ਦਿਨ ਦਿਨੇ ਲਾਈਟ ਨਹੀਂ ਆਈ ਆਪਣੇ ਪਿੰਡ 'ਚ, ਤੇ ਰਾਤ ਸ਼ਾਇਦ ਆਈ ਹੋਣੀ ਦੋ ਕੁ ਘੰਟੇ ਲਾਈਟ, ਦੋ ਢਾਈ ਘੰਟੇ ਆਈ ਹੋਣੀ ਬਸ। ਦਸ ਕੁ ਵਜੇ ਸ਼ਾਇਦ ਫੇਰ ਵਗ ਗਈ ਤੇ ਸਾਰੀ ਰਾਤ ਨਹੀਂ ਆਈ ਹੈਗੀ। ਇਨਵਰਟਰ ਵੀ ਡਾਊਨ ਹੋ ਗਿਆ, ਸਾਰਾ ਕੁਝ ਬੰਦ ਹੋ ਗਿਆ ਸੀਗਾ, ਕਿਉਂਕਿ ਪੱਖੇ ਚੱਲੀ ਗਏ ਰਾਤ ਨੂੰ ਨਾ। ਹੁਣ ਮੱਛਰ ਹੈਗਾ ਹਜੇ, ਛੱਤ ਵਾਲੇ ਪੱਖੇ ਆਪਾਂ ਲਾਉਣੇ ਆਂਗੇ ਤੇ ਦੋ ਚੱਲੀ ਗਏ ਆਪਣੇ। ਅਸੀਂ ਬਰਾਂਡੇ 'ਚ ਪੈਂਦੇ ਹਾਂ ਬਾਹਰ ਤੇ ਬੱਚੇ ਪੈਂਦੇ ਅੰਦਰ, ਤੇ ਇੱਕ ਚੱਲੀ ਗਿਆ ਮੱਝਾਂ ਤੇ, ਤਿੰਨ ਪੱਖੇ ਚੱਲੀ ਗਏ ਨੇਗੇ। ਤੇ ਬਾਕੀ ਲਾਈਟਾਂ ਹਰਮਨ ਰਾਤ ਨੂੰ ਦੇਰ ਰਾਤ ਤੱਕ ਕਢਾਈ ਕਰਦੀ ਹੁੰਦੀ ਹੈ, ਲਾਈਟ ਚੱਲੀ ਗਈ ਇਹਦੇ ਵਾਲੀ। ਤੇ ਕੁਛ ਫਿਰ ਸਵੇਰ ਨੂੰ ਤਾਂ ਸੀਟੀ ਮਾਰ ਗਿਆ ਸੀਗਾ ਇਨਵਰਟਰ, ਸਨੇਹੀ ਮਾਰ ਗਿਆ ਸੀਗਾ ਧਾਰਾਂ ਮਿਲੀ। ਧਾਰਾਂ ਵੀ ਮੈਂ ਨਾ ਫੋਨ ਦੀ ਬੈਟਰੀ ਲਾ ਕੇ ਵੀਡੀਓ ਬਣਾਉਣ ਵਾਲੇ ਟਰਾਈਪੋਡ ਜੇ ਤੇ ਟੰਗ ਕੇ ਫੋਨ, ਫਿਰ ਧਾਰਾਂ ਕੱਢੀਆਂ ਚਾਨਣ ਕਰਕੇ। ਤੇ ਟੂਟੀ ਵੀ ਆਪਣੇ ਹੁਣ ਬਹੁਤ ਘੱਟ ਆਉਂਦੀ ਹੈਗੀ। ਲਾਈਟ ਨਹੀਂ ਸੀਗੀ, ਟੂਟੀ ਪਹਿਲਾਂ ਆ ਗਈ ਸੀ, ਆਪਾਂ ਹੁਣ ਚਲਾਈ ਸੀ ਲਾਈਟ ਆਈ ਤੋਂ। ਤੇ ਪਾਣੀ ਥੋੜਾ ਹੀ ਭਰਿਆ, ਬੰਦ ਕਰਤੀ। ਮੱਝਾਂ ਵੀ ਨਹੀਂ ਨਮਾਈਆਂ। ਚਲੋ ਆਪਾਂ ਵੈਸੇ ਸੰਭਰਦਾ ਚੰਗੀ ਤਰ੍ਹਾਂ ਮੱਝਾਂ ਥੱਲੋਂ ਰਗੜ ਕੇ ਜੇ।
ਤੇ ਹੁਣ ਆਪਾਂ ਰਸੋਈ ਜਾਂਗੇ, ਨਹਾ ਧੋ ਲਏ ਆਪਾਂ, ਕੰਮ ਸਾਰਾ ਨਿਬੇੜ ਲਿਆ ਤੇ ਮਸ਼ੀਨ ਤੇ ਬੈਠਦੀ ਸੀ ਮੈਂ। ਤੇ ਆਪਾਂ ਚਾਹ ਧਰੀ ਹੈਗੀ, ਪਹਿਲਾਂ ਆਪਾਂ ਚਾਹ ਮਿੱਠਾ ਪਾ ਦਈਏ ਚ। ਡੇਢ ਕੁ ਗਲਾਸ ਚਾਹ ਦਾ ਧਰਿਆ ਬਸ ਆਪਾਂ, ਹਰਮਨ ਹੈ, ਇਹਦਾ ਡੈਡੀ ਹੈ ਤੇ ਮੈਂ ਆ। ਆਇਆ ਵੀ ਹੁਣ ਐਂ ਜੀ ਲੱਗਦਾ ਕੰਮ ਧੰਦਾ ਜਿਹਾ ਕਰਕੇ, ਸੁਨੇਹਾ ਉਹਦੇ ਕਰਕੇ ਵੀ ਨੀਂਦ ਜੀ ਆਉਂਦੀ ਹੈਗੀ ਵੀ ਪੈ ਜੀ ਘੰਟਾ। ਜੇ ਪਾਉਂਗੀ ਤਾਂ ਫਿਰ ਸੂਟ ਉੱਥੇ ਹੀ ਰਹਿ ਜੂਗਾ। ਹਰਮਨ ਦਾ ਸੂਟ ਕੱਟਿਆ ਸੀਗਾ ਮੈਂ ਪਰਸੋਂ, ਸਲਵਾਰ ਬਣਾਈ ਸੀ ਪਰਸੋਂ, ਉਹਦੀ ਵੀ ਮੂਹਰੀ ਰਹਿੰਦੀ ਹੈ ਇੱਕ, ਤੇ ਪਾਣੀ ਜ਼ਿਆਦਾ ਗਰਮ ਹੋ ਗਿਆ, ਬਾਅਦ ਚ ਪਾਇਆ ਮੈਂ ਚਾਹ ਮਿੱਠਾ। ਇੰਨੀ ਕੁ ਖੰਡ ਪਾਤੀ ਤੇ ਗੁੜ ਪਾਵਾਂਗੇ, ਗੁੜ ਨਾਲ ਬਹੁਤ ਟੇਸਟੀ ਬਣਦੀ ਹੈ ਚਾਹ, ਸੰਗਣੀ ਜੀ ਹੋ ਜਾਂਦੀ ਹੈ, ਨਾਲੇ ਸਵਾਦ ਲੱਗਦੀ ਹੈ। ਪਾਣੀ ਧਾਣੀ ਜਿਹਾ ਬਣ ਜਾਂਦਾ ਕੱਲੀ ਖੰਡ ਦੀ ਤਾਂ। ਪਤਾ ਨਹੀਂ ਕੀ ਗੱਲ ਹੈ ਇਹ ਗੁੜ ਨੂੰ, ਗੁੜ ਤਾਂ ਪਾ ਤਾਂ ਲੈਂਦੇ ਹੈਗੇ, ਚਾਹ ਨੂੰ ਢੱਕਣ ਜੋਗਰੇ ਨਹੀਂ ਹੈਗੇ। ਜਦੋਂ ਉਬਾਲੀ ਆ ਜਾਂਦੀ ਹੈ ਨਾ, ਉੱਪਰ ਨੂੰ ਆਉਂਦੀ ਹੈ ਚਾਹ। ਮਸਾਲਾ ਮਸੂਲਾ ਵਗੈਰਾ ਹੁੰਦਾ ਗਾ ਪਤਾ ਨਹੀਂ ਤਾਂ ਗੁੜ 'ਚ। ਲੈਚੀਆਂ ਮੰਗਵਾਈਆਂ ਕੱਲ੍ਹ ਮੈਂ ਇੱਥੋਂ ਦੁਕਾਨ ਤੋਂ, ਆਪਾਂ ਹਜੇ ਲਿਆਂਦੀਆਂ ਨਹੀਂ ਸੀਗੀਆਂ ਸ਼ਹਿਰੋਂ, ਇਕੱਠੀਆਂ ਲਿਆਉਣੇ ਹੁੰਦੇ ਨਹੀਂ ਤਾਂ ਆਪਾਂ। ਤੇ ਦੇਖੋ ਪੰਜ ਰੁਪਏ ਦੀਆਂ ਪੰਜ ਲੈਚੀਆਂ ਪੁੜੀ 'ਚ ਬੰਦ ਆਈਆਂ ਸੀ। ਕੁਛ ਮੈਂ ਕੱਲ੍ਹ ਪਾ ਲਈਆਂ, ਇੱਕ ਪੁੜੀ ਰਹਿ ਗਈ, ਇਹ 'ਚੋਂ ਆਪਾਂ ਕੱਢ ਕੇ ਲੈਚੀਆਂ ਪਾਉਣੇ ਆ, ਇੱਕ ਹੱਥ ਨਾਲ ਪੈਣੀਆਂ ਨਹੀਂ ਹੈਗੀਆਂ। ਤੇ ਫਿਰ ਮਿਲਦੇ ਆ ਜੀ ਆਪਾਂ। ਨਹੀਂ ਚਾਹ ਉੱਬਲ ਜੂਗੀ, ਪਹਿਲਾਂ ਲੈਚੀਆਂ ਪਾ ਦਈਏ। ਲਓ ਜੀ ਲੈਚੀਆਂ ਆਪਾਂ ਪਾਤੀਆਂ, ਹੁਣ ਆਪਣੀ ਚਾਹ ਉੱਬਲ ਜੂਗੀ, ਢੱਕਦੇ ਨਹੀਂ ਹੈਗੇ। ਮੈਂ ਬਾਹਰ ਵਾਗੀ ਫਿਰ ਬਾਹਰ ਨਿਕਲੂਗੀ, ਢੱਕੇ ਤੋਂ ਬਾਹਰ ਆ ਜਾਂਦੀ ਹੈ। ਤੇ ਆਪਾਂ ਮੂਹਰੇ ਤੁਹਾਨੂੰ ਕਲਿੱਪ ਦਿਖਾਈ ਹੈਗੀ, ਰੂਬੀ ਦੇ ਆਪਣੀ ਦੇ ਬੱਚਿਆਂ ਦੇ ਅੱਖਾਂ ਖੁੱਲ ਗਈਆਂ ਨੇ, ਹੁਣ ਬਹੁਤ ਪਿਆਰੇ ਲੱਗਦੇ ਨੇਗੇ। ਉਸ ਤੋਂ ਵੀ ਜ਼ਿਆਦਾ ਮੋਹ ਆਉਂਦਾ ਹੁਣ ਜਦੋਂ ਅੱਖਾਂ ਖੁੱਲ ਗਈਆਂ ਉਹਨਾਂ ਦੀਆਂ, ਬਾਹਲੇ ਸੋਹਣੇ ਲੱਗਦੇ ਨੇ। ਇੱਕ ਦੀਆਂ ਨਹੀਂ ਖੁੱਲੀਆਂ, ਪਤਾ ਨਹੀਂ ਕੀ ਗੱਲ ਹੈਗੀ। ਤਿੰਨ ਦੀਆਂ ਤਾਂ ਨਾ ਪਰਸੋਂ ਸ਼ੁਰੂ ਹੋ ਗਈਆਂ ਸੀ ਖੁੱਲਣੀਆਂ, ਥੋੜ੍ਹੀਆਂ ਜਿਹੀਆਂ ਪਰਸੋਂ ਖੁੱਲੀਆਂ ਤੇ ਕੁਛ ਕੱਲ੍ਹ ਤੇ ਅੱਜ ਜਮਾ ਖੁੱਲ ਗਈਆਂ ਤਿੰਨ ਦੀਆਂ ਤਾਂ, ਇੱਕ ਦੀਆਂ ਨਹੀਂ ਖੁੱਲੀਆਂ। ਕੁੱਤੇ ਦੀਆਂ ਨਹੀਂ ਖੁੱਲੀਆਂ ਹੈਗੀਆਂ, ਦੋ ਕੁੱਤਿਆਂ ਦੀਆਂ ਤੇ ਇੱਕ ਕੁੱਤੀ ਦੀਆਂ ਤਾਂ ਖੁੱਲ ਗਈਆਂ ਨੇਗੀਆਂ। ਇੱਧਰੋਂ ਚਾਨਣ ਵਾਲਾ ਪੈਂਦਾ ਸੀਗਾ, ਥੋੜ੍ਹੀ ਜਿਹੀ ਢੱਕ ਲੈਂਦੇ ਚਾਹ, ਬਿਲਡ ਜੀ ਕਰ ਲੈਂਦੇ। ਤੇ ਮੈਂ ਬੈਠੂੰਗੀ ਹੁਣ ਮਸ਼ੀਨ ਤੇ ਚਾਹ ਵੀ ਬਣਾਉਂਦੀ ਸੀ। ਹਰਮਨ ਦਾ ਕਾਲੀ ਸਲਵਾਰ ਹੈਗੀ, ਪ੍ਰਿੰਟਡ ਜਿਹਾ ਸੂਟ ਆ, ਵੈਸੇ ਵੈਸੇ ਲਿਆਈ ਹੈਗੀ ਵੀ ਕਾਲਜ ਵਗੈਰਾ ਜਾਣ ਨੂੰ ਪਾਉਣ ਨੂੰ, ਇਸ ਤਰ੍ਹਾਂ ਦਾ ਸੂਟ ਆ ਇਹ। ਪਰਸੋਂ ਦਾ ਧਰਿਆ, ਕੱਲ੍ਹ ਤਾਂ ਸਾਰਾ ਦਿਨ ਚੱਕੀ ਨਹੀਂ ਕਿਉਂਕਿ ਲਾਈਟ ਹੀ ਨਹੀਂ ਆਈ। ਲਓ ਜੀ ਚਾਹ ਆਪਣੀ ਉੱਬਲ ਗਈ, ਦੁੱਧ ਪਾਉਂਦੇ ਡੋਲੂ ਚੋਂ, ਜ਼ਿਆਦਾ ਭਰਿਆ ਹੋਇਆਗਾ, ਕੌਲੀ ਨੂੰ ਕੱਢਣਾ ਪਊਗਾ ਮੈਨੂੰ। ਇਹੋ ਜਿਹਾ ਇੱਕ ਭਾਂਡਾ ਹੋਰ ਕੀ ਲਵੇੜੂੰਗੀ, ਸਵੇਰੇ ਆਪਾਂ ਡੋਲੂ 'ਚ ਕੱਢ ਲੈਂਦੇ ਹੁੰਦੇ ਦੁੱਧ। ਕੁਛ ਰਾਤ ਵਾਲਾ ਪਿਆ ਹੁੰਦਾ, ਰਾਤ ਵਾਲਾ ਆਪਾਂ ਵਰਤਿਆ ਗਿਆ ਇਸ ਤੋਂ ਪਹਿਲਾਂ। ਫਿਰ ਸਵੇਰੇ ਆਪਾਂ ਨਾ ਹਰਮਨ ਨੂੰ ਗਰਮ ਕਰਕੇ ਦਿੰਦੇ ਹੁੰਦੇ ਹਾਂ ਸਵੇਰੇ ਦੁੱਧ। ਜੇ ਜੋਤ ਨੇ ਪੀਣਾ ਹੁੰਦਾ ਜੋਤ ਵੀ ਪੀ ਲੈਂਦਾ। ਇਹਨੂੰ ਨਾ ਐਨਰਜੀ ਜੀ ਬਾਹਲੀ ਹਰਮਨ ਦੀ ਉਹ ਹੋਈ ਪਈ ਹੈਗੀ, ਵੀਕ ਜੀ ਹੋਈ ਪਈ ਹੈਗੀ, ਪਤਾ ਨਹੀਂ ਵੀਕਨੈਸ ਜੀ ਕਾਹਤੋਂ, ਪਤਾ ਨਹੀਂ ਸਾਰਾ ਦਿਨ ਨਾ ਕਢਾਈ ਵਗੈਰਾ ਕਰਦੀ ਰਹਿੰਦੀ ਹੈਗੀ ਤਾਂ ਕਰਕੇ। ਤੇ ਮੈਨੂੰ ਹੁਣ ਕਹਿੰਦੀ ਵੀ ਸਵੇਰੇ ਤੂੰ ਥੋੜ੍ਹਾ ਜਿਹਾ ਦੁੱਧ ਪੀ ਲਿਆ ਕਰ, ਪੀਂਦੀ ਤਾਂ ਗਾਲਾਂ ਗੂਲਾਂ ਲੈ ਕੇ ਹੈਗੀ।
ਲੋ ਘਰ ਦਾ ਦੁੱਧ ਆ ਵੀ ਹੁਣ ਤਾਂ ਪੀ ਲਓ ਹਨਾ। ਤੇ ਸ਼ਾਮ ਨੂੰ ਤਾਂ ਪੀ ਲੈਂਦੀ ਆ, ਸਵੇਰੇ ਤਾਂ ਗਾਲਾਂ ਜਿਹੀਆਂ ਲੈ ਕੇ ਪੀਂਦੀ ਆ। ਥੋੜ੍ਹਾ ਜਿਹਾ ਹੋਰ ਪਾ ਦਿੰਦੇ, ਵਧੀਆ ਜੀ ਹੋ ਜੂਗੀ। ਗਿਆਰਾਂ ਵਾਲੀ ਚਾਹ ਤਾਂ ਵਧੀਆ ਦੁੱਧ ਜਿਹੀ ਵਾਲੀ ਸਵਾਦ ਲੱਗਦੀ ਹੈਗੀ, ਦਸ ਗਿਆਰਾਂ ਵਾਲੀ ਤਾਂ। ਲਓ ਜੀ, ਬਣ ਗਈ ਆਪਣੀ ਚਾਹ। ਥੋੜ੍ਹੀ ਜਿਹੀ ਢੱਕ ਦਿੰਦੇ ਆਂਗੇ ਇਹਨੂੰ, ਰੱਖ ਦਿੰਦੇ ਹਾਂ ਫਰਿੱਜ 'ਚ ਡੋਲੂ ਨੂੰ। ਚਾਹ ਨੂੰ ਸੇਕ ਲੱਗ ਗਿਆ। ਤੇ ਹਰਮਨ ਕਰ ਰਹੀ ਹੈ ਆਪਣੀ ਕਢਾਈ ਸੂਟ ਤੇ। ਰਿਸ਼ਤੇਦਾਰੀ 'ਚ ਸੂਟ ਆਏ ਹੋਏ ਨੇ ਆਪਣੇ ਕੋਲ, ਦੋ ਆ ਗਏ, ਤਿੰਨ ਹੋਰ ਆਉਣਗੇ ਉਹਨਾਂ ਦੀ। ਤੇ ਉਹਨੂੰ ਤਾਂ ਸੂਟ ਕੱਢਣੇ ਨਹੀਂ ਮਿਲਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ। ਤੇ ਬਹੁਤ ਜ਼ਿਆਦਾ ਉੱਪਰ ਦੀ ਹੋਇਆ ਪਿਆ ਕੰਮ। ਹਜੇ ਇੱਕ ਮੇਰਾ ਕੱਢਣਾ ਗਾ। ਮੈਂ ਰੋਜ਼ ਕਹਿੰਦੀ ਹਾਂ ਵੀ ਨਾਲ ਨਾਲ ਮੇਰਾ ਵੀ ਕੱਢ ਦੇ ਹਰਮਨ, ਤੇ ਮੈਂ ਵੀ ਸਿਲਾਈ ਕਰ ਲੂੰਗੀ। ਮੇਰਾ ਹਜੇ ਛਾਪਿਆ ਵੀ ਨਹੀਂ ਹੈਗਾ, ਮੈਨੂੰ ਐ ਕਿਤੇ ਮੇਰਾ ਨਾ ਕੱਢਿਆ ਜਾਵੇ। ਲਓ ਜੀ, ਚਾਹ ਉਬਲ ਗਈ, ਚਾਹ ਬੰਦ ਕਰ ਦਿੰਦੇ, ਗੈਸ ਪਾ ਲੈਂਦੇ ਹਾਂ। ਤੇ ਇਸ ਤੋਂ ਅਗਲੀ ਕਲਿੱਪ ਆਪਾਂ ਲਾਵਾਂਗੇ ਸ਼ਾਮ ਨੂੰ। ਅੱਜ ਨਿਕਲ ਜੂਗਾ ਇਹ ਸੂਟ ਦੀ ਸਾਰੀ, ਸਾਰਾ ਵਰਕ ਕੰਪਲੀਟ ਹੋ ਜੂਗਾ। ਤਾਂ ਬਲੌਗ ਦੇ ਨਾਲ ਬਣੇ ਰਹੋ, ਜ਼ਰੂਰ ਦੇਖਿਓ ਐਂਡ ਤੱਕ ਬਲੌਗ ਨੂੰ, ਆਪਾਂ ਅੱਗੇ ਦਿਖਾਵਾਂਗੇ। ਤੇ ਸੂਟ ਦਾ ਵਰਕ ਬਹੁਤ ਸੋਹਣਾ ਤੇ ਮੋਤੀ ਲਾ ਕੇ ਵਰਕ ਕੀਤਾ ਗਾ, ਜ਼ਰੂਰ ਦੇਖਿਓ ਜੀ, ਬਲੌਗ ਨੂੰ ਐਂਡ ਤੱਕ ਦੇਖਿਓ। ਹਰ ਇੱਕ ਸੂਟ ਦਿਖਾਇਆ ਕਰਾਂਗੇ ਆਪਾਂ ਬਲੌਗ ਦੇ ਵਿੱਚ, ਜਾਂ ਵੈਸੇ ਤਾਂ ਆਪਾਂ ਸ਼ਾਰਟ ਵੀਡੀਓ ਤਾਂ ਹਰ ਇੱਕ ਸੂਟ ਦੀ ਪਾਈ ਹੋਈ ਹੈ ਤਕਰੀਬਨ, ਜਿਹੜੇ ਆਪਣੇ ਹਰਮਨ ਨੇ ਅੱਜ ਤੱਕ ਨਾ ਸੂਟਾਂ ਦਾ ਵਰਕ ਕੀਤਾ। ਸ਼ਾਰਟ ਤਾਂ ਆਪਾਂ ਹਰ ਇੱਕ ਸੂਟ ਦੀ ਪਾਈ ਹੋਈ ਹੈ। ਆਪਣੇ ਚੈਨਲ ਤੇ ਜਾ ਕੇ ਨਾ ਸ਼ਾਰਟ ਵੀਡੀਓ ਦੇਖਿਆ ਕਰੋ। ਤੇ ਆਪਾਂ ਹਰ ਇੱਕ ਜਿਹੜਾ ਵੀ ਪਾਇਆ ਹੋਇਆ ਉਹ ਹਰਮਨ ਦੀ ਵਰਕ ਕੀਤਾ ਹੋਇਆ ਗਾ ਬਸ। ਸ਼ਾਰਟ ਵੀਡੀਓ ਪਾਈ ਹੋਈ ਜਿਹੜੇ ਵੀ ਆਪਾਂ, ਵੈਸੇ ਆਪਾਂ ਕਿਤੋਂ ਚੱਕ ਚੁੱਕ ਕੇ ਨਹੀਂ ਪਾਉਂਦੇ ਹੁੰਦੇ ਸ਼ਾਰਟ, ਤੇ ਆਪਣੀ ਹਰਮਨ ਦੀ ਵਰਕ ਕੀਤੇ ਹੋਏ ਦੀ ਸ਼ਾਰਟ ਪਾਈਆਂ ਹੋਈਆਂ ਨੇਗੀਆਂ ਆਪਾਂ। ਚਲੋ ਜੀ, ਆਪਾਂ ਪੀ ਲਈਏ ਚਾਹ। ਇਹ ਪਾ ਲਈਏ ਆਪਾਂ ਚਾਹ ਮਾਮਾ ਧੀਆਂ ਦੀ, ਦੋਨਾਂ ਦੀ, ਦੋ ਭਾਂਡਿਆਂ 'ਚ। ਲਓ ਜੀ, ਸੂਟ ਆਪਣਾ ਹੋ ਗਿਆ ਰੈਡੀ। ਹਰਮਨ ਜਿਹੜਾ ਕਢਾਈ ਕਰ ਰਹੀ ਸੀ, ਇਹ ਥੋੜਾ ਜਿਹਾ ਜ਼ਿਆਦਾ ਫਿੱਕਾ ਆ ਰਿਹਾ ਹੈਗਾ ਫੋਨ 'ਚ, ਫਿੱਕਾ ਸਰਦਈ ਰੰਗ ਹੈਗਾ ਇਹ। ਤੇ ਇਸ ਤਰ੍ਹਾਂ ਬਣਾਇਆ ਇਹ ਸਿੱਪੀ ਮੋਤੀ ਲਾ ਕੇ। ਤੇ ਇਹ ਤਾਂ ਹੈਗੀਆਂ ਨੇ ਬਾਹਾਂ, ਇਹ ਦੂਸਰੀ ਬਾਂਹ ਹੋ ਗਈ, ਤੇ ਇਹ ਹੈਗੀਆਂ ਨੇ ਮੂਹਰੀਆਂ। ਤੇ ਬਾਹਾਂ ਪੌਂਚਾ ਤੇ ਗਲਾ ਕਰਿਆ ਹੈਗਾ ਇਹਦਾ। ਇਹ ਵੀ ਮੂਹਰੀ ਹੈਗੀ ਇੱਕ, ਤੇ ਤੁਹਾਨੂੰ ਗਲਾ ਦਿਖਾਉਂਦੇ ਆ।
ਇਹ ਗਲੇ ਦਾ ਡਿਜ਼ਾਈਨ ਬਣਾਇਆ ਹੈਗਾ ਤੇ ਇਸ ਤਰ੍ਹਾਂ ਸਾਰਾ ਗਲੇ ਦਾ ਡਿਜ਼ਾਈਨ ਬਣਾਇਆ ਇਸ ਤੇ, ਤੇ ਇਸ ਤਰ੍ਹਾਂ ਸਾਰੇ ਦੇ ਵਿੱਚ ਬੂਟੀਆਂ ਪਾਈਆਂ ਨੇਗੀਆਂ, ਇਹ ਪੱਲੇ ਤੋਂ ਲੈ ਕੇ ਉੱਪਰ ਗਲੇ ਤੱਕ ਇਸ ਤਰ੍ਹਾਂ ਤਿੰਨ ਦੋ ਤਿੰਨ ਦੋ ਇਸ ਤਰ੍ਹਾਂ ਬੂਟੀਆਂ ਪਾਈਆਂ ਨੇ। ਤੇ ਇਹ ਗਲੇ ਦਾ ਡਿਜ਼ਾਈਨ ਹੈਗਾ, ਇਸ ਤਰ੍ਹਾਂ ਗਲਾ ਬਣਾਇਆ ਇਹਦਾ ਤੇ ਬਹੁਤ ਸੋਹਣਾ ਲੱਗ ਰਿਹਾ, ਚਮਕ ਰਿਹਾ ਹੈਗਾ। ਤੇ ਮੋਤੀ ਤੇ ਆਪਾਂ ਪਾਈਪਾਂ ਜਿਹੀਆਂ ਲਾ ਕੇ ਬਣਾਇਆ, ਇਹ ਮੋਤੀ ਲੱਗੇ ਨੇ। ਇਹ ਬਰਬਰੀ ਹੈਗਾ, ਬਰਬਰੀ ਇਹ ਤਾਂ ਕਲਰ ਥੋੜਾ ਜ਼ਿਆਦਾ ਫਿੱਕਾ ਹੈਗਾ ਤਾਂ ਕਰਕੇ ਨਹੀਂ ਚਮਕ ਰਿਹਾ, ਵੈਸੇ ਕੱਪੜੇ 'ਚ ਚਮਕ ਵੀ ਹੈਗੀ ਆ, ਚਮਕ ਹੈ ਬਹੁਤ ਸੋਹਣੀ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਕੱਪੜੇ ਦੀ। ਸਿੰਥੈਟਿਕ 'ਚ ਬਰਬਰੀ ਹੈ ਇਹ, ਇੱਕ ਸੂਤੀ 'ਚ ਵੀ ਬਰਬਰੀ ਆਈ ਸੀ ਗਰਮੀਆਂ 'ਚ, ਤੇ ਉਹ ਵੀ ਅਸੀਂ ਕੱਪੜੇ ਤੇ ਹਰਮਨ ਨੇ ਉਹ ਵੀ ਸ਼ੂਟ ਬਹੁਤ ਕੱਢੇ ਨੇਗੇ। ਇਹ ਸਿੰਥੈਟਿਕ 'ਚ ਆ ਗਈ ਬਰਬਰੀ। ਪੰਜ ਵਜੇ ਦਾ ਆਪਾਂ ਕੱਢਦੇ ਹੁਣ ਧਾਰਾਂ, ਤੇ ਮੌਸਮ ਹੋ ਗਿਆ ਬਹੁਤ ਜ਼ਿਆਦਾ ਖਰਾਬ। ਤੇ ਵੈਸੇ ਹੁਣ ਹੱਕ ਨਹੀਂ ਬਣਦਾ ਸੀਗਾ ਰੱਬ ਦਾ ਇੰਨਾ ਹਨਾ ਮੌਸਮ ਖਰਾਬ ਕਰਨ ਦਾ। ਆਪਣੇ ਕੁਛ ਜੀਰੀ ਮੰਡੀ 'ਚ ਪਈ ਹੈਗੀ, ਹੁਣ ਤਾਂ ਵੈਸੇ ਤੋਲ ਲੱਗ ਰਿਹਾ ਉਹਨੂੰ, ਤੁਲੀ ਜਾਂਦੀ ਹੈਗੀ ਉੱਥੇ ਪਾਪਾ ਗਾ। ਤੇ ਹਰਮਨ ਦੇ ਡੈਡੀ ਹੋਰੇ ਗਏ ਨੇ ਜੀਰੀ ਵੱਢਣ, ਪਤਾ ਨਹੀਂ ਮੈਂ ਤਾਂ ਫੋਨ ਵੀ ਲਾਇਆ ਕਿਵੇਂ ਬਣਿਆ, ਵੱਢੀ ਗਈ ਕਿ ਕਿਵੇਂ। ਕੁਛ ਜੀਰੀ ਆਪਣੀ ਰਹਿੰਦੀ ਸੀ, ਮੈਨੂੰ ਐ ਨਹੀਂ ਪਤਾ ਵੀ ਕਿੱਲਾ ਰਹਿੰਦਾ ਸੀ ਦੋ ਜਾਂ ਤਿੰਨ ਕੁਛ ਵੀ, ਤੇ ਵੈਸੇ ਰਹਿੰਦੀ ਸੀ ਜੀਰੀ ਆਪਣੀ। ਤੇ ਪੰਜ ਵੱਜ ਗਏ, ਬੱਦਲ ਬਹੁਤ ਹੋਇਆ ਪਿਆ ਤੇ ਕਣੀਆਂ ਆ ਗਈਆਂ। ਕੰਬਾਈਨ ਤਾਂ ਹੁਣ ਕਿੱਥੋਂ ਚੱਲੂਗੀ, ਹਟ ਗਏ ਹੋਣਗੇ, ਇਹ ਨਹੀਂ ਪਤਾ ਵੀ ਵੱਢੀ ਗਈ ਜਾਂ ਨਾ। ਮੈਂ ਹੁਣ ਕੱਢਦੀ ਹਾਂ ਧਾਰਾਂ। ਤੇ ਵੈਸੇ ਤਾਂ ਹੁਣ ਪੰਜ ਵਜੇ ਊਂ ਵੀ ਹਨਾ ਅੱਗ ਵਗੈਰਾ ਲਾ ਦਿੰਦੇ ਨੇਗੇ ਸ਼ਾਮ ਨੂੰ, ਤੇ ਵੀ ਆਥਣ ਜਿਹਾ ਲੱਗਣ ਲੱਗ ਜਾਂਦਾ, ਪਰ ਅੱਜ ਬਹੁਤ ਜ਼ਿਆਦਾ ਹਨੇਰੇ ਵਾਂਗੂ ਹੋ ਗਿਆ ਜਮੀ, ਮੌਸਮ ਬਹੁਤ ਖਰਾਬ ਹੋ ਗਿਆ। ਦੇਖੋ ਜੀ ਮੋ ਕਣੀਆਂ ਆਪਣੇ ਆਈ ਜਾਂਦੀਆਂ ਨੇਗੀਆਂ। ਤੇ ਮੈਂ ਚੁੱਲ੍ਹੇ 'ਤੇ ਧਰੀ ਸੀਗੀ ਦਾਲ, ਅੱਗ ਚਲੋ ਚੱਲੀ ਜਾਂਦੀ ਹੈਗੀ। ਵਾਹਵਾ ਵਿਹੜਾ ਜਿਹਾ ਭਿੱਜ ਗਿਆ ਆਪਣਾ, ਇਸ ਤਰ੍ਹਾਂ ਹੋ ਰਿਹਾ ਰੱਬ ਜਮੀ ਲਾਲ ਲਾਲ। ਕੈਮਰੇ 'ਚ ਤਾਂ ਸਹੀ ਆ ਰਿਹਾ ਵੈਸੇ, ਨਹੀਂ ਤਾਂ ਜਮਾ ਲਾਲ ਹੋਇਆ ਪਿਆ ਗਾ। ਕੁਛ ਤਾਂ ਧੂੰਆਂ ਚੜਿਆ ਹੋਇਆ ਸੀ, ਕੁਛ ਬੱਦਲ ਹੋ ਗਏ। ਹੁਣ ਮੈਂ ਕੱਢਦੀ ਹਾਂ ਧਾਰਾਂ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ, ਚਾਲੀ ਕੁ ਮਿੰਟ ਹੋ ਗਏ ਪੰਜ ਵੱਜ ਕੇ। ਧਾਰਾਂ ਆਪਾਂ ਕੱਢ ਲਈਆਂ ਤੇ ਮੌਸਮ ਬਹੁਤ ਖਰਾਬ ਹੋ ਗਿਆ ਤੇ ਜੀਰੀ ਆਪਣੀ ਅੱਧ ਵਿਚਾਲੇ ਰਹਿ ਗਈ, ਤਰਪਾਲ ਚੱਕਣ ਆਏ ਸੀਗੇ ਘਰੇ। ਤੇ ਪਰਮਾਤਮਾ ਨੂੰ ਹੀ ਸੋਚ ਆ ਚਲੋ ਤਾਂ ਹਨਾ, ਪਰ ਐਂ ਵੀ ਜਿਹੜਾ ਹੁਣ ਸੱਕੜ ਵਗੈਰਾ ਅੱਗ ਲਾਉਣੀ ਸੀ ਉਹ ਨਹੀਂ ਲੱਗਣੀ ਹੈਗੀ। ਤੇ ਇਹ ਮੌਸਮ ਕਾਰਨ ਹੁਣ ਲੇਟ ਹੋ ਜਾਣਗੀਆਂ ਕਣਕਾਂ।
ਕਿਉਂਕਿ ਸੱਕੜ ਤਾਂ ਪਹਿਲਾਂ ਹੀ ਹੈ ਨਾ ਤਰੇਲ ਪੈਣ ਲੱਗ ਗਈ, ਹੁਣ ਮੌਸਮ ਦੇ ਹਿਸਾਬ ਨਾਲ ਸੀਗੀ, ਤਰੇਲ ਪਾਉਣ ਲੱਗ ਗਈ ਸੀ ਅਤੇ ਘੱਟ ਮੱਚਦਾ ਸੀ, ਅਤੇ ਹੁਣ ਕਣੀਆਂ ਨਾਲ ਤਾਂ ਜਮੀ ਹੀ ਨਹੀਂ ਮੱਚਣਾ ਹੈਗਾ। ਹੋਰ ਇਹਦਾ ਕੋਈ ਹੱਲ ਨਹੀਂ ਹੈਗਾ ਅਤੇ ਅੱਗ ਨਹੀਂ ਲੱਗਣੀ ਹੈਗੀ ਹੁਣ। ਅਤੇ ਇਸ ਦੇ ਕਾਰਨ ਹੈ ਨਾ ਹੁਣ ਕਣਕਾਂ ਵੀ ਲੇਟ ਹੋ ਜਾਣਗੀਆਂ। ਬਹੁਤ ਖਰਾਬ ਹੋਇਆ ਪਿਆ ਮੌਸਮ, ਹਟਦਾ ਹੀ ਨਹੀਂ ਰੱਬ, ਕਿੰਨਾ ਟਾਈਮ ਹੋ ਗਿਆ। ਵੈਸੇ ਜ਼ੋਰ ਦਾ ਤਾਂ ਨਹੀਂ, ਵੈਸੇ ਪੂਰਾ ਮੀਂਹ ਹੈਗਾ ਹੈਗਾ ਅਤੇ ਪਈ ਜਾਂਦਾ ਗਾ ਹਜੇ ਵੀ। ਮੀਂਹ ਪੈਂਦੇ 'ਚ ਮੈਂ ਧਾਰਾਂ ਕੱਢੀਆਂ ਨੇਗੀਆਂ ਅਤੇ ਦੁੱਧ ਆਪਾਂ ਪਾ ਤਾ, ਥਾਂ ਥਾਂ ਹੀ ਕਰਤਾ ਡੈਰੀ 'ਚ। ਹਜੇ ਜੇ ਕੋਈ ਘਰੇ ਆਊਗਾ ਤਾਂ ਪਾ ਕੇ ਆਉਂਗੇ। ਇੱਕ ਵਾਰੀ ਆਏ ਸੀ, ਤਰਪਾਲ ਚੱਕ ਕੇ ਮੁੜ ਗਏ, ਕਹਿੰਦੇ ਵੀ ਜੀਰੀ ਅੱਧ ਵਿਚਾਲਾ ਰਹਿ ਗਈ, ਇੱਕ ਟਰਾਲੀ ਭਰੀ ਸੀ, ਹਜੇ ਹਟ ਗਈ ਕੰਬਾਈਨ। ਹੁਣ ਦੇਖਦੇ ਆ ਵੀ ਟਰਾਲੀ ਜਿਹੜੀ ਭਰੀ ਆ, ਕਹਿੰਦੇ ਵੀ ਕਿੱਥੇ ਖੜਾਈਏ, ਜੇ ਮੰਡੀ 'ਚ ਖੜਾਉਣਗੇ ਤਾਂ ਉੱਥੇ ਹੀ ਮੀਂਹ ਪਊਗਾ, ਸ਼ੈੱਡ ਥੱਲੇ ਥਾਂ ਨਹੀਂ ਖਾਲੀ ਹੈਗਾ ਉੱਥੇ ਮੰਡੀ 'ਚ, ਵੀ ਜਾਂ ਕਿਸੇ ਦੇ ਹੋਰ ਘਰੇ ਲਾ ਦੇਣਗੇ ਸ਼ੈੱਡ ਥੱਲੇ ਹੈ ਨਾ, ਤਾਂ ਨਹੀਂ ਫਿਰ ਸਾਰੀ ਰਾਤ ਪੱਲੀ ਵਿੱਚ ਦੀ ਪਾਣੀ ਵੜ ਜੂਗਾ ਜਦੋਂ ਜੇ ਨਾ ਹਟਿਆ ਮੀਂਹ। ਅਤੇ ਇੱਧਰ ਆਪਾਂ ਕੰਮ ਕਰ ਲਿਆ, ਚੁੱਲ੍ਹੇ ਤੋਂ ਆਪਾਂ ਸਬਜ਼ੀ ਲਾ ਲਈ ਸੀਗੀ, ਜ਼ਿਆਦਾ ਮੀਂਹ ਆ ਗਿਆ ਸੀ, ਧਾਰਾਂ ਕੱਢ ਕੇ ਫਿਰ ਮੈਂ ਜਿੰਨਾ ਸੇਕ ਸੀ ਸਬਜ਼ੀ ਨੂੰ ਆਪਣੀ ਨੂੰ ਲੱਗ ਗਿਆ ਸੀ। ਹੁਣ ਮੈਂ ਇੱਧਰ ਗੈਸ 'ਤੇ ਲਵਾ ਲਿਆ ਇਹਨੂੰ ਸੇਕ ਥੋੜ੍ਹਾ ਜਿਹਾ। ਸਬਜ਼ੀ ਆਪਣੀ ਬਣ ਗਈ, ਆਪਾਂ ਬਣਾਈ ਆ ਕਾਲੇ ਛੋਲੇ ਅਤੇ ਆਲੂ, ਮਸਾਲਾ ਰਗੜ ਕੇ ਸੰਘਣੀ ਸੰਘਣੀ ਤਰੀ ਬਣੀ ਹੈਗੀ ਵਧੀਆ। ਅਤੇ ਪਤੀਲੀ ਕਾਲੀ ਹੋਈ ਪਈ ਕਿਉਂਕਿ ਚੁੱਲ੍ਹੇ ਤੋਂ ਚੱਕ ਕੇ ਲਿਆਵਾਂਗੇ ਆਪਾਂ। ਸਬਜ਼ੀ ਆਪਣੀ ਬਣ ਗਈ, ਆਟਾ ਆਪਾਂ ਗੁੰਨ ਲਿਆ ਅਤੇ ਇਹ ਰੱਖਿਆ ਹੋਇਆ ਹੈਗਾ ਇੱਧਰ ਬੀਬੀ ਦਾ ਦਲੀਆ, ਅਤੇ ਢੱਕਤਾ ਸੀਗਾ ਮੈਂ, ਉੱਪਰ ਨੂੰ ਆ ਗਿਆ। ਇਹ ਘਰੇ ਬਣਾਇਆ ਹੈਗਾ ਆਪਾਂ ਕਣਕ ਭੁੰਨ ਕੇ, ਭੁੰਨੀ ਕਣਕ ਦਾ ਦਲੀਆ ਹੈਗਾ। ਥੋੜ੍ਹਾ ਜਿਹਾ ਬਸ ਉਹਨੂੰ ਨਾ ਇੱਕ ਅੱਧੀ ਕੁ ਬਾਟੀ ਖਾਂਦੀ ਹੁੰਦੀ ਆ ਉਹ, ਥੋੜ੍ਹਾ ਜਿਹਾ ਬਣਾਉਣੇ ਹੁੰਦੇ ਬਸ ਇੱਕ ਮੁੱਠੀ ਕੁ ਪਾ ਕੇ। ਇੱਧਰ ਮੈਂ ਛੋਟੇ ਗੈਸ 'ਤੇ ਧਰਿਆ ਹੈਗਾ ਵੀ ਚੱਲ ਘੱਟ ਫਲੇਵਰ ਜੇ ਨਾ ਨਾ ਫਲੇਮ ਜੇ ਨਾਲ ਹੌਲੀ ਹੌਲੀ ਬਣ ਜਾਂਦਾ ਹੈਗਾ। ਬਿਰਲ ਜੀ ਕਰਕੇ ਰਿੰਨ ਲਾਂਗੇ ਆਪਾਂ, ਫਿਰ ਇਹ 'ਚ ਪਾਵਾਂਗੇ ਦੁੱਧ ਅਤੇ ਮਿੱਠਾ, ਬਿਲਕੁਲ ਥੋੜ੍ਹਾ ਹੀ ਬਣਾਉਣੇ ਹੁੰਦੇ ਆ। ਅਤੇ ਇੱਧਰ ਆਪਾਂ ਆਟਾ ਤਿਆਰ ਕਰਕੇ ਰੱਖ ਲਿਆ। ਅੱਜ ਆਪਾਂ ਰੋਟੀ ਹਜੇ ਨਹੀਂ ਲੱਗਦੀ, ਮੈਂ ਕੋਈ ਨਹੀਂ ਘਰੇ ਹੈਗਾ, ਕੰਮ ਜਿਹਾ ਵਿਚਲ ਗਿਆ ਉਹਨਾਂ ਦਾ, ਅਤੇ ਫਿਰ ਐਵੇਂ ਪਕਾ ਕੇ ਰੱਖਾਂ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਆਉਂਦਾ ਹੈਗਾ। ਚਲੋ ਆਪਣਾ ਦਲੀਆ ਬਣੀ ਜਾਊਗਾ, ਸਬਜ਼ੀ ਬਣਾ ਕੇ ਰੱਖਾਂਗੇ ਨਾ ਫਿਰ ਹਿਸਾਬ ਜਿਹਾ ਨਹੀਂ ਆਉਂਦਾ। ਵੈਸੇ ਸੌਰੀ ਰੋਟੀਆਂ। ਅਤੇ ਚਲੋ ਚੁੱਲ੍ਹੇ ਤਾਂ ਮੈਂ ਲੱਗ ਜਾਂਦੀ ਸੀਗੀ ਅੱਗੇ, ਹਨੇਰਾ ਹੁੰਦਾ ਹੁੰਦਾ ਗਾ, ਅੱਜ ਚੁੱਲ੍ਹੇ 'ਤੇ ਨਹੀਂ ਬਣਨੀ ਹੈਗੀ ਰੋਟੀ, ਗੈਸ 'ਤੇ ਬਣਾਉਣੀ ਪਊਗੀ ਆਪਾਂ ਨੂੰ। ਉਹ ਸਾਡਾ ਸੀਸਾ ਨਾ ਰੋਜ਼ ਫੁੱਟਿਆ ਹੋਇਆ ਵਿੱਚ ਆਉਂਦਾ ਗਾ, ਇਹਨੂੰ ਬਦਲਣ ਦੀ ਘੋਲ ਹੋਈ ਪਈ, ਮਾੜਾ ਵੀ ਬਹੁਤ ਹੁੰਦਾ ਫੁੱਟਿਆ ਹੋਇਆ ਸ਼ੀਸ਼ਾ, ਬਹੁਤ ਛੇਤੀ ਫੁੱਟਦਾ ਸਾਡੇ, ਸਾਲ 'ਚ ਮੈਨੂੰ ਲੱਗਦਾ ਦੋ ਤਿੰਨ ਸ਼ੀਸ਼ੇ ਫੁੱਟ ਜਾਂਦੇ ਹੋਣਗੇ ਸਾਡੇ, ਪਤਾ ਨਹੀਂ ਕੀ ਗੱਲ ਹੈਗੀ, ਬਦਲਣੇ ਪੈਂਦੇ ਨੇ ਸਾਨੂੰ ਫਿਰ।
ਇੱਕ ਤਾਂ ਨਾ ਬੱਚਿਆਂ ਵਾਲੇ ਘਰੇ ਤਾਂ ਹੀ ਹੁੰਦਾ, ਜੋਤ ਥੋੜ੍ਹੇ ਜ਼ਿਆਦਾ ਚੌੜ ਕਰਦਾ, ਉਹ ਕੋਈ ਨਾ ਕੋਈ ਚੀਜ਼ ਮਾਰਦਾ ਹੈਗਾ ਜਦੋਂ ਇਹ ਧਰਦਾ ਧੁਰਦਾ, ਚੌੜ ਬਾਹਲੀ ਕਰਦਾ। ਅਤੇ ਰੋਟੀ ਆਪਾਂ ਫੇਰ ਲੱਗਾਂਗੇ ਜਦੋਂ ਕੋਈ ਘਰੇ ਆਊਗਾ, ਰੋਟੀ ਮੰਗਣਗੇ, ਨਾਲ ਦੀ ਨਾਲ ਬਣਾ ਲਾਂਗੇ, ਨਾਲ ਦੀ ਨਾਲ ਖਾ ਲੈਣਗੇ। ਅਤੇ ਮੌਸਮ ਤਾਂ ਬਹੁਤ ਖਰਾਬ ਹੋਇਆ ਪਿਆ, ਮੌਸਮ ਬਹੁਤ ਖਰਾਬ ਹੋ ਗਿਆ। ਵਿੱਚ ਦੀ ਤਾਂ ਜ਼ਿਆਦਾ ਪੈਣ ਲੱਗ ਜਾਂਦਾ, ਵਿੱਚ ਦੀ ਘੱਟ ਜਾਂਦਾ ਗਾ। ਅਤੇ ਪੰਤਾਲੀ ਜਿਹੀ ਚੱਲ ਪਈ ਸੀ ਆਪਣੇ ਸ਼ਟਰਾਂ ਤੋਂ ਜਲਦੀ ਆਉਣ ਲੱਗ ਜਾਂਦਾ ਪਾਣੀ, ਪੂਰਾ ਪਾਣੀ ਆਉਣ ਲੱਗ ਗਿਆ ਸੀਗਾ ਮੱਝਾਂ ਵਾਲੇ ਸ਼ਟਰਾਂ ਤੋਂ। ਤਾਂ ਮੱਝਾਂ ਦਾ ਆਪਾਂ ਕੰਮ ਨਿਬੇੜਤਾ ਸਾਰਾ। ਮੱਝਾਂ ਦਾ ਕੰਮ ਵੀ ਅੱਜ ਮੈਨੂੰ ਸਾਰਾ ਆਪ ਹੀ ਕਰਨਾ ਪਿਆ। ਵੈਸੇ ਦੁਪਹਿਰ ਦੇ ਤਾਂ ਇੱਕ ਵਾਰੀ ਕੱਖ ਤੇ ਡੈਡੀ ਪਾਉਂਦਾ ਹੁੰਦਾ ਹਰਮਨ ਦਾ, ਸ਼ਾਮ ਨੂੰ ਵੀ ਜਦੋਂ ਉਹ ਧਾਰਾਂ ਵਗੈਰਾ ਕੱਢਦੇ ਆਪਾਂ ਉਹੀ ਕਢਵਾਉਂਦਾ, ਨਾਲ ਕੱਟੇ ਛੱਡ ਦਿੰਦਾ, ਬੰਨ੍ਹ ਦਿੰਦਾ, ਇੰਨੀ ਸੌਖਾ ਹੋ ਜਾਂਦਾ। ਚੱਲ ਮੈਂ ਕੱਢ ਲੈਣੀ ਆ ਧਾਰਾਂ, ਕੱਟੇ ਖਿੱਚਣੇ ਬਹੁਤ ਔਖੇ ਹੋ ਜਾਂਦੇ ਨੇ। ਅਤੇ ਵੀ ਦੁਬਾਰਾ ਕੱਖ ਪਾ ਕੇ ਲੇਟੀ ਪਾਉਣੀ ਸਾਰੀਆਂ ਮੱਝਾਂ ਨੂੰ, ਤਾਂ ਕਰਕੇ ਕੰਮ ਜਿਹਾ ਵੱਧ ਜਾਂਦਾ। ਕਿੱਥੇ ਮੈਂ ਬਸ ਕੱਢਣੀਆਂ ਕੱਢਣੀਆਂ ਹੁੰਦੀਆਂ ਨੇ ਧਾਰਾਂ, ਆਪੇ ਉਹ ਲੇਟੀ ਪਾਉਂਦਾ ਹੈਗਾ, ਆਪੇ ਹੀ ਕੱਟੇ ਖੋਲ੍ਹਦਾ ਬੰਨ੍ਹਦਾ ਗਾ। ਅੱਜ ਮੈਨੂੰ ਨਾ ਵੱਧ ਟਾਈਮ ਲੱਗ ਗਿਆ ਸੀ ਧਾਰਾਂ ਕੱਢਣ 'ਤੇ, ਆਪੇ ਕਰਨਾ ਪਿਆ ਸਾਰਾ ਕੁਛ। ਅਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਤੇ ਆਪਣਾ ਬਲੌਗ ਇਹ ਹੈਗਾ ਗਾ ਬੁੱਧਵਾਰ ਦਾ ਮੰਗਲਵਾਰ ਦਾ ਬਣਿਆ ਹੋਇਆ, ਬੁੱਧਵਾਰ ਨੂੰ ਸਵੇਰ ਨੂੰ ਆਊਗਾ ਪੂਰਨਮਾਸ਼ੀ ਵਾਲੇ ਦਿਨ। ਅਤੇ ਪ੍ਰਕਾਸ਼ ਉਤਸਵ ਹੈਗਾ ਉਸ ਦਿਨ ਗੁਰੂ ਨਾਨਕ ਦੇਵ ਜੀ ਦਾ। ਆਪਣੇ ਗੁਰੂ ਘਰ 'ਚ ਵੀ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਨੇਗੇ। ਅਤੇ ਪਰਸੋਂ ਕੱਲ੍ਹ ਪ੍ਰਕਾਸ਼ ਹੋਇਆ ਸੀ, ਕੱਲ੍ਹ ਨੂੰ ਭੋਗ ਪਊਗਾ। ਪੂਰਨਮਾਸੀ ਵਾਲੇ ਦਿਨ ਭੋਗ ਪੈਂਦੇ ਹੁੰਦੇ ਨੇ। ਪੂਰਨਮਾਸੀ ਵਾਲੇ ਦਿਨ ਦਾ ਹੀ ਜਨਮ ਹੈਗਾ ਪਹਿਲੇ ਪਾਤਸ਼ਾਹ ਦਾ। ਅਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਦੁਬਾਰਾ ਫੇਰ ਲੱਖ ਲੱਖ ਵਧਾਈਆਂ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦੀਆਂ। ਅਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ। ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਵਲੋਗ ਨੂੰ। ਅਤੇ ਜਿਹੜੇ ਭੈਣ ਭਰਾ ਵਲੋਗ ਨੂੰ ਫੁੱਲ ਵਾਚ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਤੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।